ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਸਾਰੇ ਠੀਕ ਠਾਕ ਹੋ? ਅਜਿਹੇ 'ਚ ਅਸੀਂ ਇਸ ਨੁਕਸਾਨ ਤੋਂ ਬਚਣ ਲਈ ਕਈ ਤਰੀਕੇ ਅਪਣਾਉਂਦੇ ਹਾਂ, ਪਰ ਉੱਤਰ ਭਾਰਤ ਦੀ ਵੱਧਦੀ ਗਰਮੀ ਨੇ ਹਰ ਕਿਸੇ ਦੀ ਹਾਲਤ ਖਰਾਬ ਕਰ ਦਿੱਤੀ ਹੈ। ਇਸ ਮੌਸਮ 'ਚ ਜੇਕਰ ਖਾਣਾ ਪਕਾਇਆ ਜਾਵੇ ਤੇ ਬਾਹਰ ਰੱਖਿਆ ਜਾਵੇ ਤਾਂ ਇਹ ਜਲਦੀ ਖਰਾਬ ਹੋ ਜਾਂਦਾ ਹੈ। ਇੰਨਾ ਹੀ ਨਹੀਂ, ਇਸ ਮੌਸਮ ਵਿੱਚ ਦਫ਼ਤਰ ਜਾਣ ਵਾਲੇ ਲੋਕਾਂ ਦੀਆਂ ਮੁਸ਼ਕਲਾਂ ਵੀ ਵੱਧ ਜਾਂਦੀਆਂ ਹਨ। ਦੁਪਹਿਰ ਦੇ ਖਾਣੇ 'ਚ ਰੱਖਿਆ ਗਿਆ ਖਾਣਾ ਗਰਮ ਮੌਸਮ ਕਾਰਨ ਖਰਾਬ ਹੋ ਜਾਂਦਾ ਹੈ। ਇਸ ਦੇ ਨਾਲ ਹੀ ਜੇਕਰ ਘਰ ਵਿੱਚ ਰੱਖੇ ਦੁੱਧ ਨੂੰ ਜ਼ਿਆਦਾ ਦੇਰ ਤੱਕ ਬਾਹਰ ਛੱਡ ਦਿੱਤਾ ਜਾਵੇ ਤਾਂ ਉਹ ਖੱਟਾ ਹੋ ਜਾਂਦਾ ਹੈ। ਗਰਮੀਆਂ ਦੌਰਾਨ ਜਿੱਥੇ ਇੱਕ ਪਾਸੇ ਲੋਕ ਠੰਡੇ ਦੁੱਧ ਅਤੇ ਲੱਸੀ, ਮੈਂਗੋ ਸ਼ੇਕ ਵਰਗੀਆਂ ਸਵਾਦਿਸ਼ਟ ਚੀਜ਼ਾਂ ਅਪਣਾਉਂਦੇ ਹਨ, ਉੱਥੇ ਦੂਜੇ ਪਾਸੇ ਬਾਹਰ ਰੱਖਿਆ ਦੁੱਧ ਖੱਟਾ ਹੋਣ ਕਾਰਨ ਕਿਸੇ ਦਾ ਕੰਮ ਦਾ ਨਹੀਂ ਰਹਿੰਦਾ। ਜੇਕਰ ਤਾਪਮਾਨ ਵਧਣ ਨਾਲ ਤੁਹਾਡੇ ਘਰ 'ਚ ਰੱਖਿਆ ਦੁੱਧ ਖਰਾਬ ਹੋ ਜਾਂਦਾ ਹੈ ਤਾਂ ਤੁਸੀਂ ਇੱਥੇ ਦੱਸੇ ਨੁਸਖੇ ਅਪਣਾ ਸਕਦੇ ਹੋ। ਜੇਕਰ ਪੈਕ ਕੀਤੇ ਦੁੱਧ ਨੂੰ ਫਰਿੱਜ 'ਚ ਸਟੋਰ ਕੀਤਾ ਜਾਂਦਾ ਹੈ ਤਾਂ ਇਸ ਦੇ ਖਰਾਬ ਹੋਣ ਦੀ ਸੰਭਾਵਨਾ ਬਹੁਤ ਘੱਟ ਜਾਂਦੀ ਹੈ। ਫਿਰ ਵੀ ਜੇਕਰ ਤੁਸੀਂ ਚਾਹੁੰਦੇ ਹੋ ਕਿ ਦੁੱਧ ਖੱਟਾ ਨਾ ਹੋਵੇ ਤਾਂ ਜਿਵੇਂ ਹੀ ਇਸ ਨੂੰ ਬਾਜ਼ਾਰ ਤੋਂ ਲਿਆ ਕੇ ਕਮਰੇ ਦੇ ਤਾਪਮਾਨ 'ਤੇ ਆ ਜਾਵੇ ਤਾਂ ਇਸ ਨੂੰ ਉਬਾਲ ਲਓ। ਜਦੋਂ ਦੁੱਧ ਉਬਲ ਜਾਵੇ ਤਾਂ ਇਸ ਨੂੰ ਠੰਡਾ ਹੋਣ 'ਤੇ ਹੀ ਫਰਿੱਜ 'ਚ ਰੱਖ ਦਿਓ। ਦੁੱਧ ਨੂੰ ਫਰਿੱਜ 'ਚ ਚੰਗੀ ਤਰ੍ਹਾਂ ਸਟੋਰ ਕਰੋ। ਦਹੀਂ ਜਾਂ ਟਮਾਟਰ ਸਬਜ਼ੀ ਨਾ ਰੱਖੋ। ਦੁੱਧ ਦੇ ਪੈਕਟ ਜਾਂ ਬੋਤਲਾਂ ਨੂੰ ਫਰਿੱਜ ਦੇ ਗੇਟ ਦੇ ਸਾਈਡ 'ਤੇ ਨਾ ਰੱਖੋ, ਕਿਉਂਕਿ ਫਰਿੱਜ ਦਾ ਦਰਵਾਜ਼ਾ ਖੋਲ੍ਹਣ ਨਾਲ ਉਹਨਾਂ ਨੂੰ ਬਾਹਰਲੇ ਤਾਪਮਾਨ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਦੂਜੇ ਪਾਸੇ ਜੇਕਰ ਤੁਸੀਂ ਦੁੱਧ ਨੂੰ ਕੜਾਹੀ ਵਿੱਚ ਰੱਖਿਆ ਹੈ ਤਾਂ ਇਸ ਨੂੰ ਅੰਦਰੋਂ ਫਰਿੱਜ ਵਿੱਚ ਰੱਖੋ। ਦੁੱਧ ਨੂੰ ਖੱਟਾ ਹੋਣ ਤੋਂ ਬਚਾਉਣ ਲਈ ਇਸ ਨੂੰ ਜ਼ਿਆਦਾ ਦੇਰ ਤੱਕ ਫਰਿੱਜ ਤੋਂ ਬਾਹਰ ਨਾ ਰੱਖੋ। ਜਦੋਂ ਤੁਸੀਂ ਇਸ ਦੀ ਵਰਤੋਂ ਕਰਨੀ ਹੋਵੇ ਤਾਂ ਹੀ ਇਸ ਨੂੰ ਫਰਿੱਜ ਤੋਂ ਬਾਹਰ ਕੱਢੋ ਅਤੇ ਕੰਮ ਪੂਰਾ ਹੋਣ ਤੋਂ ਬਾਅਦ ਤੁਰੰਤ ਫਰਿੱਜ ਬੰਦ ਰੱਖੋ। ਜਦੋਂ ਦੁੱਧ ਅਚਾਨਕ ਠੰਡੇ ਤੋਂ ਗਰਮ ਤਾਪਮਾਨ ਵਿੱਚ ਆਉਂਦਾ ਹੈ ਤਾਂ ਉਸ ਵਿੱਚ ਇੱਕ ਪੀਲੀ ਪਰਤ ਬਣਨੀ ਸ਼ੁਰੂ ਹੋ ਜਾਂਦੀ ਹੈ। ਧੰਨਵਾਦ।